ਬਹੁਤ ਡੇਰੇ ਖੋਲ੍ਹ ਲਏ, ਖੋਲ੍ਹਣ ਦੀ ਲੋੜ ਕਿਉਂ ਪੈਂਦੀ ਹੈ?
ਇੰਨੇ ਠੇਕੇ ਖੋਲ੍ਹਣ ਦੀ ਕਿਉਂ ਲੋੜ ਪੈਂਦੀ ਹੈ?
ਤੁਹਾਡੇ ਤੇ ਬਹੁਤ ਕਿੰਤੂ ਪਰੰਤੂ ਹੁੰਦੇ ਆ, ਕਹਿੰਦੇ ਕਿ ਰੰਗ ਬਰੰਗੇ ਚੋਲੇ ਪਾਉਣ ਲੱਗ ਗਏ ਬਾਬੇ, ਕਈ ਬਾਬੇ ਦਮਾਲਿਆਂ 'ਚ ਗੁਲਾਬ ਦੇ ਫੁੱਲ ਲਾਈ ਫਿਰਦੇ ਨੇ।
ਹਾਂ, ਜਦ ਇੱਕ ਲੱਚਰ ਗਾਇਕੀ ਗਾਉਣ ਵਾਲਾ ਕਰੋੜ ਕਰੋੜ ਰੁਪਏ ਦੀ ਡਰੈਸ ਪਾ ਸਕਦਾ, ਤੇ ਜੇ ਕਿਸੇ ਸੰਤ ਨੇ ਪੰਜ ਹਜ਼ਾਰ ਦਾ ਚੋਲਾ ਪਾ ਲਿਆ ਤੇ ਕਿਉਂ ਚੁੱਭਦਾ ਕਿਸੇ ਨੂੰ?
ਬਾਬੇ ਸਿੰਗਰਾਂ ਨੂੰ ਫੋਲੋ ਕਰਦੇ ਨੇ ਕਿ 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 ਜੇ ਤੁਸੀਂ ਤੁਸੀਂ ਇੱਕ ਕਨਸੈਪਟ ਦਿੱਤਾ ਕਿ ਜੇ ਜੇ ਸਿੰਗਰ ਡੇਢ ਡੇਢ ਕਰੋੜ ਦੀ ਡਰੈਸ ਪਾਉਂਦੇ ਨੇ ਤੇ ਬਾਬਿਆਂ ਨੇ ਰੰਗ ਬਰੰਗੇ ਚੋਲੇ ਪਾਲੇ ਤਾਂ ਕੀ ਹੋ ਗਿਆ?
ਕਾਹਦੇ ਵਾਸਤੇ ਕਰਦੇ ਨੇ? ਇੱਕ ਹਾਂ, ਤੁਸੀਂ ਮੈਨੂੰ ਕੋਈ ਚੀਜ਼ ਦਿੱਤੀ ਆ, ਮੈਂ ਪਾਈ ਆ, ਮੇਰਾ ਸਰੀਰ ਆ, ਤੁਸੀਂ ਦਿੱਤੀ ਆ, ਤੇ ਜੇ ਤੀਸਰੇ ਬੰਦੇ ਨੂੰ ਕਿਉਂ ਤਕਲੀਫ ਆ ਜੀ?
ਹੂੰ
ਗੁਰੂ ਕੀ ਸਿਫਤ ਕਰਨ ਵਾਲੇ ਬੰਦੇ ਮਤਲਬ ਕੀ ਕਹੀਏ ਵੀ ਪਾਟੇ ਕੱਪੜੇ ਪਾ ਲਿਆ ਕਰਨ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਮੇਰੇ ਖਿਆਲ 'ਚ ਤਾਂ ਨਹੀਂ ਗੱਦੀ ਕਿਤੇ ਵੀ ਲੱਗਦੀ, ਮੈਂ ਤਾਂ ਦੇਖੀ ਨਹੀਂ ਹੈਗੀ।
ਗੱਦੀ ਨਹੀਂ, ਬਾਬੇ ਬਹਿੰਦੇ ਬਰਾਬਰ ਨੇ, ਬਾਬਿਆਂ ਦੇ ਪੈਰੀ ਹੱਥ ਲੱਗਦੇ ਨੇ, ਬਹੁਤ ਵੀਡੀਓ ਆਉਂਦੀਆਂ ਨੇ। ਸੰਗਤ ਨੂੰ ਕਾਹਤੇ ਕਹਿ ਦਿੰਦੇ ਨੇ ਬਾਬੇ ਜਦੋਂ ਸਟੇਜ ਦੇ ਉੱਤੇ ਬਹਿੰਦੇ ਨੇ ਕਿ ਮਾਇਆ ਨਾਲ ਮੋਹ ਨਹੀਂ ਪਾਉਣਾ?
ਹਾਂ,
ਇਹ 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 ਕਨਸੈਪਟ ਬਾਬਿਆਂ ਤੇ ਆਪਣੇ ਆਪ ਤੇ ਲਾਗੂ ਕਿਉਂ ਨਹੀਂ ਹੁੰਦਾ?
ਮਾਇਆ ਨਾਲ ਦੇਖੋ।
ਸਾਡੇ ਬਾਬਿਆਂ ਤੇ ਸਾਰੀਆਂ ਮਾਇਆ ਦਾ ਘੇਰਾ ਏ, ਚਾਹੇ ਬੀਬੀਆਂ ਵਾਲੀ ਮਾਇਆ, ਬਹੁਤ ਸਾਰੇ ਬਾਬਿਆਂ ਦੇ ਹੁਣ ਬੀਬੀਆਂ ਵਾਲੇ ਕੇਸ ਨਿਕਲ ਹੀ ਜਾਂਦੇ ਨੇ।
ਹੂੰ ਹਾਂ, ਤੇ ਜਿਨ੍ਹਾਂ ਤੇ ਪ੍ਰਭਾਵ ਨੇ ਉਹ ਬਾਬੇ ਨਹੀਂ ਨਾ ਹੈਗੇ।
ਜਾਂ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਕਨਸੈਪਟ ਹੋਰ ਆ ਕਿ ਅੱਜ ਘੜੀ ਵੀ ਕਰੋੜ ਦੀ ਆ ਤੇ ਅੱਜ ਬੂਟ ਵੀ ਲੱਖਾਂ ਦੇ ਨੇ, ਤੇ ਅੱਜ ਉਸੇ ਰਣਜੀਤ ਸਿੰਘ ਢੱਡਰੀਆਂ ਦਾ ਲਾਈਫ ਸਟਾਈਲ ਵੱਖਰਾ ਤੇ ਉਹ ਗੁਰਬਾਣੀ ਤੋਂ ਵੱਖਰੇ ਹੋ ਕੇ ਗੱਲ ਕਰਦੇ ਆ।
ਹਾਂ ਹਾਂਜੀ, ਹਾਂ, ਜੇ ਕਰੋੜ ਰੁਪਏ ਦੀ ਉਹਨੇ ਘੜੀ ਲਾ ਲਈ ਤਾਂ ਕਿੱਡੀ ਕੁ ਗੱਲ ਆ।
ਖਾਣੀਆਂ ਤਾਂ ਬੰਦਿਆ ਤੂੰ ਦੋ ਹੀ ਰੋਟੀਆਂ, ਅਜਿਹੇ ਸ਼ਬਦਾਂ ਦੇ ਨਾਲ ਕਈ ਗੀਤ ਲੈ ਕੇ ਆਉਣ ਵਾਲੇ ਬਾਬਾ ਗੁਲਾਬ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਬਾ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਬਾਬਾ ਜੀ, ਗੀਤ ਦੀਆਂ ਸਤਰਾਂ ਬਹੁਤ ਸੋਹਣੀਆਂ ਸੀ, ਖਾਣੀਆਂ ਤਾਂ ਬੰਦਿਆ ਤੂੰ ਦੋ ਹੀ ਰੋਟੀਆਂ।
ਜੀ
ਸਾਰੇ ਬਾਬੇ ਜਦੋਂ ਕਿਤੇ ਦੀਵਾਨ ਹੁੰਦਾ, ਕੁਛ ਹੁੰਦਾ, ਇਹ ਹਰ ਜਗ੍ਹਾ ਕਹਿੰਦੇ ਨੇ ਦੋ ਦੋ ਰੋਟੀਆਂ। ਵਾਕਿਆ ਦੋ ਰੋਟੀਆਂ ਦੀ ਖੇਡ ਆ ਸਾਰੀ।
ਜੀ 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 ਬਿਲਕੁਲ ਜੀ, ਦੋ ਪ੍ਰਸ਼ਾਦੇ ਛਕਣੇ ਸਾਰੇ
ਤੇ ਸਾਡੇ ਬਾਬਿਆਂ ਦੀ ਜ਼ਿੰਦਗੀ ਬਹੁਤ ਲਗਜ਼ਰੀ ਹੈ, ਹਰ ਬਾਬਾ ਹਰ ਬਾਬਾ ਲਗਜ਼ਰੀ ਜ਼ਿੰਦਗੀ ਦੇ ਵਿੱਚ ਹੈ, ਫਿਰ ਉਹ ਦੋ ਰੋਟੀਆਂ ਦੀ ਖੇਡ 'ਚ ਕਿਉਂ ਨਹੀਂ ਜਾਂਦਾ?
ਜੀ। ਅਸਲ ਵਿੱਚ ਇਹ ਆ ਨਾ, ਜਿਨ੍ਹਾਂ ਨੂੰ ਸਬਰ ਸੰਤੋਖ ਆ ਗਿਆ, ਜਿਨ੍ਹਾਂ ਕੋਲ ਨਾਮ ਆ, ਜਿਨ੍ਹਾਂ ਕੋਲ ਅਭਿਆਸ ਆ, ਬੰਦਗੀ ਆ, ਤੇ ਉਹ ਆਨੰਦ 'ਚ ਨੇ, ਦੋ ਰੋਟ ਦੋ ਪ੍ਰਸ਼ਾਦੇ ਛਕ ਕੇ ਗੁਜ਼ਾਰਾ ਕਰਦੇ ਆ। ਨਾ ਉਹਨਾਂ ਦੇ ਕੇਸ ਚੱਲਦੇ ਨੇ, ਨਾ ਉਹਨਾਂ ਦੀਆਂ ਲੜਾਈਆਂ ਨੇ, ਨਾ ਉਹਨਾਂ ਦੇ ਝਗੜੇ ਨੇ, ਤੇ ਨਾ ਉਹਨਾਂ ਦੀ ਕੋਈ ਕੰਟਰੋਵਰਸੀ ਆ।
ਫੋਰਚੂਨਰ ਗੱਡੀਆਂ 'ਚ ਬਾਬੇ ਦੋ ਰੋਟੀਆਂ ਦੀ ਖੇਡ 'ਚ ਤੁਰੇ ਫਿਰਦੇ ਨੇ।
ਅਸਲ ਵਿੱਚ ਇਹ ਆ ਨਾ ਵੀ ਜੇ ਹੁਣ ਪ੍ਰਚਾਰ ਕਰਨਾ ਤਾਂ ਗੱਡੀ ਤਾਂ ਚਾਹੀਦੀ ਆ ਵਧੀਆ, ਫੋਰਚੂਨਰ ਤਾਂ ਤੁਸੀਂ ਛੋਟੀ ਕਹਿ ਤੀ, ਡਿਫੈਂਡਰ ਵਰਗੀਆਂ ਗੱਡੀਆਂ ਚਾਹੀਦੀਆਂ ਨੇ। ਜੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਅੱਜ ਦੇ ਸਮੇਂ 'ਚ ਹੁੰਦੇ, ਮਹਾਰਾਜ ਸਾਹਿਬ ਨੇ ਘੋੜਿਆਂ ਦੀਆਂ ਥਾਂ ਜਾਂ ਲੈਂਡ ਕਰੂਜ਼ਰਾਂ ਥੋੜ੍ਹੀ ਰੱਖਣੀਆਂ ਸੀ।
ਹੂੰ
ਗੁਰੂ ਸਾਹਿਬ ਨੇ ਤਾਂ ਆਪਣੇ ਪ੍ਰਚਾਰਕਾਂ ਨੂੰ ਜਹਾਜ਼ ਲੈ ਕੇ ਦੇਣੇ ਸੀ।
ਹੂੰ
ਗੁਰੂ ਕੇ ਗੁਰੂ ਦੇ ਜਿਹੜੇ ਪ੍ਰਚਾਰਕ ਨੇ ਉਹਨਾਂ ਨੇ ਜਹਾਜ਼ਾਂ ਤੇ ਜਾਇਆ ਕਰਨਾ ਸੀ।
ਹੂੰ
ਸੋ ਜਿਹੜੇ ਸਾਧਨ ਨੇ ਇਹ ਗੁਰੂ ਕੀਆਂ ਸੰਗਤਾਂ ਦਿੰਦੀਆਂ ਨੇ, ਤੇ ਪ੍ਰਚਾਰ ਪ੍ਰਚਾਰ ਦੇ ਰਾਹ ਵਾਸਤੇ ਨੇ, ਪ੍ਰਚਾਰ ਵਾਸਤੇ ਨੇ ਸਾਧਨ।
ਫਿਰ ਸੰਗਤ ਨੂੰ ਬਾਬੇ ਸਾਰੇ ਦੋ ਰੋਟੀਆਂ ਦੀ ਖੇਡ 'ਚ ਕਿਉਂ ਲੈ ਕੇ ਜਾਂਦੇ ਨੇ? ਜਦੋਂ ਸੰਗਤ ਨੂੰ ਕਾਹਤੇ ਕਹਿ ਦਿੰਦੇ ਨੇ ਬਾਬੇ ਜਦੋਂ ਸਟੇਜ ਦੇ ਉੱਤੇ ਬਹਿੰਦੇ ਨੇ ਕਿ ਮਾਇਆ ਨਾਲ ਮੋਹ ਨਹੀਂ ਪਾਉਣਾ, ਇਹ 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 ਕਨਸੈਪਟ ਬਾਬਿਆਂ ਦੇ ਆਪਣੇ ਆਪ ਤੇ ਲਾਗੂ ਕਿਉਂ ਨਹੀਂ ਹੁੰਦਾ?
ਹਾਂ, ਮਾਇਆ ਨਾਲ ਦੇਖੋ ਦੇਖੋ ਇੱਕ ਚੀਜ਼ ਆ ਨਾ, ਮਾਇਆ ਨਾਲ ਮੋਹ, ਤੁਸੀਂ ਇੰਨੇ ਵੀ ਮਾਇਆ ਧਾਰੀ ਨਾ ਹੋ ਜੋ, ਸਿੱਖਾਂ ਕੋਲ ਤਾਂ ਬਾਬਿਆਂ ਕੋਲ ਕੀ ਤੁਹਾਡੇ ਕੋਲ ਵੀ ਸਭ ਕੋਲ ਕਰੋੜਾਂ ਅਰਬਾਂ ਅਰਬਾਂ ਰੁਪਈਆ ਹੋਵੇ, ਪਰ ਮਾਇਆ 'ਚ ਰਹਿ ਕੇ ਨਿਰਲੇਪ ਰਹਿਣਾ। ਹੁਣ ਜਿਸ ਮਾਇਆ ਦਾ ਹੰਕਾਰ ਤੁਹਾਡੇ ਦਿਮਾਗ 'ਤੇ ਚੜ੍ਹ ਕੇ ਬੋਲਦਾ ਏ, ਉਹ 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 ਉਸ ਮਾਇਆ ਤੋਂ ਦੂਰ ਹੋਣ ਦੀਆਂ ਗੱਲਾਂ ਕਰੀਆਂ ਜਾਂਦੀਆਂ ਨੇ। ਉਹ ਚਾਹੇ ਮੈਂ ਆ, ਚਾਹੇ ਤੁਸੀਂ, ਚਾਹੇ ਕੋਈ ਵੀ ਆ, ਹਰ ਇੱਕ ਤੇ ਹਰ ਇੱਕ ਤੇ ਉਹ ਗੱਲਾਂ ਲਾਗੂ ਹੁੰਦੀਆਂ ਨੇ, ਹਨਾ।
ਹੂੰ
ਜਿਸ ਜਿੱਦਾਂ ਹੁਣ ਜਿਹੜੀ ਮਾਇਆ ਤੁਹਾਨੂੰ ਤੰਗ ਕਰਦੀ ਆ, ਜਿਹੜੀ ਮਾਇਆ ਤੁਹਾਡੇ ਅੰਦਰ ਵਿਸ਼ੇ ਜਗਾਉਂਦੀ ਆ, ਜਿਹੜੀ ਮਾਇਆ ਮਾਇਆ ਇਕੱਲੀ ਇੱਕ ਤਰ੍ਹਾਂ ਦੀ ਨਹੀਂ ਨਾ ਹੁੰਦੀ। ਤੁਸੀਂ ਇਕੱਲਾ ਪੈਸੇ ਨੂੰ ਮਾਇਆ ਸਮਝਦੇ ਹੋ, ਮਾਇਆ ਦੇ ਵੀ ਕਈ ਆਕਾਰ ਨੇ ਨਾ।
ਹੂੰ ਹੂੰ
ਕਿਸੇ ਤੇ ਕਿਸੇ ਬੀਬੀ ਦੀ ਮਾਇਆ ਪੈ ਗਈ, ਕਿਸੇ ਤੇ ਕਿਸੇ ਲਾਲਚ ਦੀ ਮਾਇਆ ਪੈ ਗਈ, ਕਿਸੇ ਤੇ ਸੋਨੇ ਦੀ ਮਾਇਆ ਪੈ ਗਈ, ਕਿਸੇ ਨੂੰ ਕਿਸੇ ਨੇ ਖਰੀਦ ਲਿਆ ਉਹਦੀ ਮਾਇਆ ਪੈ ਗਈ। ਇਹ ਮਾਇਆ ਹੀ ਆ ਸਾਰੀ ਉਹਦੀ, ਹਨਾ।
ਹੂੰ ਪਰ ਸਾਡੇ ਬਾਬਿਆਂ ਤੇ ਸਾਰੀਆਂ ਮਾਇਆ ਦਾ ਘੇਰਾ ਏ, ਚਾਹੇ ਬੀਬੀਆਂ ਵਾਲੀ ਮਾਇਆ, ਬਹੁਤ ਸਾਰੇ ਬਾਬਿਆਂ ਦੇ ਹੁਣ ਬੀਬੀਆਂ ਵਾਲੇ ਕੇਸ ਨਿਕਲ ਹੀ ਜਾਂਦੇ ਨੇ, ਤੇ ਬਾਬਿਆਂ ਦੇ ਸਾਡਿਆਂ ਦੇ ਉੱਤੇ ਦੂਸਰੀ ਮਾਇਆ ਦਾ ਵੀ ਪ੍ਰਭਾਵ ਹੈ।
ਹੂੰ ਹਾਂ ਹਾਂਜੀ।
ਇਹ ਇਸ ਇਸ ਪ੍ਰਭਾਵ ਚੋਂ ਬਾਬੇ ਆਪ ਕਿਉਂ ਨਹੀਂ ਨਿਕਲਦੇ?
ਅਸਲ ਵਿੱਚ ਅਸਲ ਵਿੱਚ ਜਿਨ੍ਹਾਂ ਤੇ ਪ੍ਰਭਾਵ ਨੇ ਉਹ ਬਾਬੇ ਨਹੀਂ ਨਾ ਹੈਗੇ। ਬਾਬਿਆਂ ਦੇ ਤੁਸੀਂ ਇਹ ਕਹਿ ਲਓ ਵੀ ਬਾਬਿਆਂ ਦੇ ਕਿਰਦਾਰ 'ਚ ਆ ਗਏ, ਉਹ ਬਾਬੇ ਨਹੀਂ ਨਾ ਹੈਗੇ। ਉਹ ਜਿਹੜੇ ਬਾਬੇ ਨੇ ਉਹ ਤਾਂ ਹੋਰ ਹੀ ਖੇਡ ਆ।
ਹੂੰ
ਜਿਹੜੇ ਭਾਗੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੂੰ, ਜਿਹੜੇ ਦਿਨ ਰਾਤ ਉਹਨਾਂ ਦਾ ਸਿਮਰਨ ਕਰਦੇ ਆ, ਭਗਤੀ ਕਰਦੇ ਆ, ਬੰਦਗੀ ਕਰਦੇ ਆ। ਸੋ ਇਹ ਆ ਵੀ ਆਨੰਦ ਵਿੱਚ ਨੇ।
ਹੂੰ
ਕਈਆਂ ਤੇ ਇਲਜ਼ਾਮ ਲੱਗਦੇ ਆ, ਕਈਆਂ ਤੇ ਸਾਬਤ ਹੋ ਜਾਂਦੇ ਆ, ਚੱਲਦਾ ਹੀ ਆਇਆ ਇਹ ਕੁਛ।
ਕਾਰਨ ਕੀ ਹੈ ਬਾਬਿਆਂ ਦੇ ਦੁਆਲੇ ਕਿਉਂ ਜਾਂਦੀਆਂ ਨੇ? ਅੱਜ ਰੇਪ ਦੇ ਪਰਚੇ ਬਾਬਿਆਂ ਦੇ ਦੁਆਲੇ ਨੇ, ਅੱਜ ਚੋਰੀਆਂ ਦੇ ਪਰਚੇ ਬਾਬਿਆਂ ਦੇ ਦੁਆਲੇ ਨੇ, ਅੱਜ ਜ਼ਮੀਨਾਂ ਦੱਬਣ ਦੇ ਪਰਚੇ ਬਾਬਿਆਂ ਦੇ ਦੁਆਲੇ ਨੇ।
ਹੂੰ ਹਾਂ
ਇਹ ਸਾਰਾ ਕੁਝ ਬਾਬਿਆਂ ਦੁਆਲੇ ਕਿਉਂ ਜਾਂਦਾ?
ਹੂੰ
ਆਮ ਜਨਤਾ ਜਿਹਨੂੰ ਕਹਿੰਦੇ ਨੇ ਮੋਹ ਚੋਂ ਬਾਹਰ ਰਹੋ ਮਾਇਆ ਦੇ ਚੋਂ, ਉਹ ਉਹਨਾਂ ਵੱਲ ਕਿਉਂ ਨਹੀਂ ਜਾਂਦੀਆਂ ਇਹ ਚੀਜ਼ਾਂ?
ਇਹ ਤਾਂ ਜਿਹੜੇ ਹੁਣ ਜਾਂਦੇ ਨੇ ਤੁਸੀਂ ਉਹਨਾਂ ਨੂੰ ਪੁੱਛਿਓ, ਮੈਂ ਤਾਂ ਕਦੇ ਨਹੀਂ ਗਿਆ ਹੈਗਾ।
ਨਹੀਂ, ਮੈਂ ਕਾਰਨ ਕੀ ਹੈ ਬਾਬਿਆਂ ਦਾ?
ਹਾਂ
ਤੁਸੀਂ ਕਿਉਂਕਿ ਜਦੋਂ ਅਸੀਂ ਤੁਹਾਡੇ ਤੁਹਾਡੇ ਦੀਵਾਨ ਸੁਣਦੇ ਹਾਂ, ਤੁਹਾਡੇ ਦੀਵਾਨ ਦੇ ਥੱਲੇ ਇੰਟਰਵਿਊ ਸੁਣਦੇ ਹਾਂ, ਤੇ ਲੋਕਾਂ ਦੇ ਕਹਿਣਾ ਹੁੰਦਾ ਕਿ ਢੰਡਰੀਆਂ ਵਾਲਿਆਂ ਦਾ ਨਵਾਂ ਵਰਜ਼ਨ ਆ ਗਿਆ। ਤੁਸੀਂ ਤੁਸੀਂ ਫੋਲੋ ਕਿਹਨੂੰ ਕਰਦੇ ਹੋ?
ਹਾਂ
ਤੁਹਾਡਾ ਰੋਲ ਮਾਡਲ ਕੌਣ ਆ? ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਮੰਨਦੇ ਹੋ?
ਨਹੀਂ, ਇਹ ਨਹੀਂ ਮੰਨਦੇ ਹੈਗੇ। ਦੇਖੋ ਇਹ ਤਾਂ ਹਰ ਇੱਕ ਬੰਦੇ ਦੀ ਆਪਦੀ ਆਪਦੀ ਸ਼ੈਲੀ ਹੈ ਕੀਰਤਨ ਕਰਨ ਦੀ।
ਸਪੇਸ ਕਵਰ ਕਰ ਰਹੇ ਹੋ ਉਹਨਾਂ ਦੀ?
ਨਹੀਂ, ਸਪੇਸ ਉਹਨਾਂ ਦੀ ਕਵਰ ਤਾਂ ਕੀ, ਉਹ ਤਾਂ ਆਪਣੀ ਮਿਸਾਲ ਆਪ ਨੇ, ਉਹਨਾਂ ਦੀ ਅਸੀਂ ਸਪੇਸ ਕੀ ਕਵਰ ਕਰਨੀ ਆ। ਬਾਈ ਸਾਲ ਉਹਨਾਂ ਨੇ ਸਿੱਖ ਧਰਮ ਦਾ ਪ੍ਰਚਾਰ ਕੀਤਾ, ਅੱਜ ਵੀ ਉਹ ਕਰ ਰਹੇ ਨੇ। ਉਹਨਾਂ ਦੀ ਸਪੇਸਾਂ ਕੀ ਪੂਰੀਆਂ ਹੋਣੀਆਂ ਨੇ।
ਹੂੰ
ਸਤਿਕਾਰ ਆ ਉਹਨਾਂ ਦਾ ਇੱਕ, ਠੀਕ ਆ, ਉਹਨਾਂ ਨੂੰ ਦੇਖ ਗਾਉਣ ਵਜਾਉਣ ਸਿੱਖੇ ਆ ਤੇ, ਪਰ ਇਹ ਨਹੀਂ ਵੀ ਆਪਾਂ ਕਿਸੇ ਦੀ ਸਪੇਸ ਪੂਰੀ ਕਰਨੀ ਆ।
ਹੂੰ
ਉਹ ਆਪਣੀ ਮਿਸਾਲ ਆਪ ਨੇ।
ਤੁਸੀਂ ਵੀ ਕੋਈ ਖੋਲ ਰਹੇ ਹੋ ਕੋਈ ਗੁਰਦੁਆਰਾ, ਕੋਈ ਡੇਰਾ
ਨਹੀਂ ਜੀ, ਮੈਂ ਤਾਂ ਨਹੀਂ, ਇਹ ਤੋਂ ਤਾਂ ਕੋਹਾਂ ਦੂਰ ਹਾਂ।
ਖੋਲੂਗੇ ਕਦੇ ਆਉਣ ਵਾਲੇ ਸਮੇਂ 'ਚ?
ਕਾਹਦੇ ਵਾਸਤੇ ਲੋੜ ਹੀ ਨਹੀਂ, ਸਾਰੇ ਗੁਰਦੁਆਰੇ ਜਿੱਥੇ ਸੰਸਾਰ ਤੇ ਆਪਣੇ ਹੀ ਨੇ ਸਾਰੇ।
ਤੇ ਬਾਬਿਆਂ ਨੂੰ ਲੋੜ ਕਿਉਂ ਪੈਂਦੀ ਹੈ ਡੇਰੇ ਖੋਲ੍ਹਣ ਦੀ? ਕਾਰਨ ਕੀ ਸਮਝਦੇ ਹੋ ਕਿ ਅੱਜ ਬਾਬੇ ਬਹੁਤ ਗੁਰਦੁਆਰੇ ਖੋਲ੍ਹ ਲਏ, ਬਹੁਤ ਡੇਰੇ ਖੋਲ੍ਹ ਲਏ, ਖੋਲ੍ਹਣ ਦੀ ਲੋੜ ਕਿਉਂ ਪੈਂਦੀ ਹੈ?
ਦੇਖੋ ਇੰਨੇ ਠੇਕੇ ਖੋਲ੍ਹਣ ਦੀ ਕਿਉਂ ਲੋੜ ਪੈਂਦੀ ਆ?
ਕਮਾਈ ਦਾ ਸਾਧਨ,
ਕਮਾਈ ਦਾ ਸਾਧਨ ਨਹੀਂ ਹੈ।
ਠੇਕਿਆਂ ਤੋਂ ਤਾਂ ਕਮਾਈ ਹੁੰਦੀ ਹੈ ਨਾ।
ਠੇਕਿਆਂ ਤੇ ਲੋਕ ਸ਼ਰਾਬੀ ਹੁੰਦੇ ਨੇ, ਕਮਾਈ ਨਹੀਂ ਹੁੰਦੀ।
ਹੂੰ
ਠੇਕਿਆਂ ਤੇ ਨਸ਼ੇ ਨਾਲ ਲਾਇਆ ਜਾਂਦਾ।
ਹੂੰ
ਜਿਹੜੇ ਗੁਰਦੁਆਰੇ ਧਾਰਮਿਕ ਸਥਾਨ ਨੇ ਉੱਥੇ ਗੁਰੂ ਨਾਲ ਜੋੜਿਆ ਜਾਂਦਾ।
ਹੂੰ
ਹੁਣ ਤੁਸੀਂ ਇੱਕ ਚੀਜ਼ ਦੇਖੋ, ਜਿਹੜਾ ਦੇਖੋ ਸਿੱਖ ਧਰਮ ਦੀ ਗੱਲ ਆਪਾਂ ਕਰ ਲਈਏ, ਤੁਸੀਂ ਕਿਸੇ ਵੀ ਧਾਰਮਿਕ ਸਥਾਨ ਤੇ ਚਲੇ ਜਾਓ, ਜਦੋਂ ਉੱਥੇ ਬੰਦਗੀ ਦੀ ਗੱਲ ਆ, ਸਿਮਰਨ ਦੀ ਗੱਲ ਆ, ਭਗਤੀ ਦੀ ਗੱਲ ਆ, ਉੱਥੇ ਹੋ ਤਾਂ ਕੀਰਤਨ ਰਿਹਾ ਨਾ, ਉੱਥੇ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾ। ਹੁਣ ਉੱਥੇ ਸੰਗਤ ਜਾ ਕੇ ਜੁੜ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਰਹੀ ਆ, ਠੀਕ ਨਹੀਂ?
ਹੂੰ
ਸੋ ਇੱਕ ਤੁਹਾਨੂੰ ਹੋਰ ਦੱਸਾਂ, ਇੱਥੇ
ਪਰ ਬਰਾਬਰ ਬਿਠਾ ਕੇ ਬਾਬੇ ਮੱਥੇ ਵੀ ਟਿਕਾਉਂਦੇ ਨੇ, ਬਾਬਿਆਂ ਨੂੰ ਵੀ ਮੱਥੇ ਟੇਕਦੇ ਨੇ।
ਜਿਹੜੇ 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 ਟਿਕਾਉਂਦੇ ਨੇ ਉਹਨਾਂ ਨੂੰ ਮੰਨਦੇ ਹੀ ਨਹੀਂ ਹੈਗੇ। ਜਿਹੜੇ ਬਰਾਬਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਮੇਰੇ ਖਿਆਲ 'ਚ ਤਾਂ ਨਹੀਂ ਗੱਦੀ ਕਿਤੇ ਵੀ ਲੱਗਦੀ, ਮੈਂ ਤਾਂ ਦੇਖੀ ਨਹੀਂ ਹੈਗੀ।
ਗੱਦੀ ਨਹੀਂ, ਬਾਬੇ ਬਹਿੰਦੇ ਬਰਾਬਰ ਨੇ, ਬਾਬਿਆਂ ਦੇ ਪੈਰੀ ਹੱਥ ਲੱਗਦੇ ਨੇ, ਬਹੁਤ ਵੀਡੀਓ ਆਉਂਦੀਆਂ ਨੇ,
ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਮੈਂ ਤਾਂ ਨਹੀਂ, ਮੈਨੂੰ ਨਹੀਂ ਲੱਗਦਾ। ਮੈਂ ਤਾਂ ਅਸੀਂ ਤਾਂ ਜੇ ਕਿਤੇ ਇਦਾਂ ਦਾ ਕੰਮ ਹੋਵੇ ਵੀ ਅਸੀਂ ਤਾਂ ਉਦੋਂ ਮੁੜ ਆਉਂਦੇ ਹਾਂ, ਨਹੀਂ ਲਾਉਂਦੇ।
ਦੀਵਾਨ ਨਹੀਂ ਲਾਉਂਦੇ।
ਇੱਕ ਵਾਰੀ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਉਹ, ਉਹ ਲੜੀ ਅਖੰਡ ਪਾਠ ਸਾਹਿਬਾਂ ਦੀ ਸੀਗੀ, ਉਹ ਕੋਈ ਮੋਨਾ ਘੋਨਾ ਜਿਹੜਾ ਆਵੇ ਕਰਕੇ ਕਮਰ ਕਸਾ ਗੁਰੂ ਸਾਹਿਬ ਦੇ ਉਹ ਸੱਚਖੰਡ ਨੂੰ ਵੀ ਫਟਾਫਟ ਲੈ ਜਾਈਏ ਗੁਰੂ ਸਾਹਿਬ ਦੇ, ਉਹ ਸੁੱਖ ਆਸਣ ਵੀ ਐਂ ਕਰਨ ਜਿਵੇਂ ਗੰਢਾਂ ਮਾਰੀ ਦੀਆਂ ਨੇ। ਤਾਂ ਅਸੀਂ ਉੱਥੇ ਉਹਨਾਂ ਨੂੰ ਤਾੜਨਾ ਵੀ ਬਹੁਤ ਕਰੀ ਸੀ, ਤਾਂ ਉੱਥੋਂ ਮੋੜ ਆਏ ਸੀ, ਦੀਵਾਨ ਨਹੀਂ ਸੀ ਲਾਇਆ ਉੱਥੇ।
ਹੂੰ
ਮਤਲਬ ਗੁਰੂ ਸਾਹਿਬ ਜੀ ਦਾ ਸਿਧਾਂਤ, ਗੁਰੂ ਸਾਹਿਬ ਜੀ ਦਾ ਸਤਿਕਾਰ ਬਹੁਤ ਜ਼ਿਆਦਾ ਜ਼ਰੂਰੀ ਹੈ ਨਾ। ਤੇ ਕਿਸੇ ਨਾਲੇ ਮੇਰੀ ਇੱਕ ਗੱਲ ਸੁਣੋ, ਅਸੀਂ ਸਿੱਖ ਕਿਸੇ ਬਾਬੇ ਦੇ ਥੋੜ੍ਹੀ ਹਾਂ, ਸਿੱਖ ਅਸੀਂ ਕਲਗੀਧਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹਾਂ। ਤੇ ਸਾਨੂੰ ਪਤਾ ਅਸੀਂ ਮਹਾਰਾਜ ਸਾਹਿਬ ਦਾ ਸਤਿਕਾਰ ਕਿੱਦਾਂ ਬਹਾਲ ਕਰਨਾ
ਹੂੰ ਗੁਰੂ ਸਾਹਿਬ ਨੇ ਤਾਂ ਕਿਹਾ ਸੀ ਸਾਦਾ ਜੀਵਨ ਜਿਓ, ਮੇਰਾ ਸਿੱਖ ਜਿਹੜਾ ਉਹ ਸਾਦੇ ਜੀਵਨ 'ਚ ਵਿਸ਼ਵਾਸ ਰੱਖੂਗਾ।
ਜੀ।
ਤੇ ਅੱਜ ਸਾਡੀ ਉਹ ਜਨਰੇਸ਼ਨ ਜਿਹੜੀ ਬਾਬਿਆਂ ਵਾਲੀ ਆ, ਉਹ ਵੀ ਸਾਦੇ ਜੀਵਨ 'ਚ ਵਿਸ਼ਵਾਸ ਨਹੀਂ ਰੱਖਦੀ ਪਈ।
ਹੂੰ
ਤੁਹਾਡੇ ਤੇ ਬਹੁਤ ਕਿੰਤੂ ਪਰੰਤੂ ਹੁੰਦੇ ਆ, ਕਹਿੰਦੇ ਕਿ ਰੰਗ ਬਰੰਗੇ ਚੋਲੇ ਪਾਉਣ ਲੱਗ ਗਏ ਬਾਬੇ, ਕਈ ਬਾਬੇ ਦਮਾਲਿਆਂ 'ਚ ਗੁਲਾਬ ਦੇ ਫੁੱਲ ਲਾਈ ਫਿਰਦੇ ਨੇ, ਕਹਿੰਦੇ ਸਾਰਾ ਹੀ ਸਿਸਟਮ ਵੱਖਰਾ ਲਈ ਫਿਰਦੇ ਹੋ।
ਹਾਂ ਹੂੰ ਨਹੀਂ ਦੇਖੋ, ਜੇ ਕੋਈ ਦਮਾਲੇ 'ਚ ਫੁੱਲ ਲਾਉਂਦਾ ਤਾਂ ਦਮਾਲੇ 'ਚ ਕੋਈ ਸ਼ਸਤਰ ਵੀ ਲਾਉਂਦੇ ਨੇ, ਕਈ ਕਵਚ ਵੀ ਲਾਉਂਦੇ ਨੇ, ਕਈ ਕੜੇ ਵੀ ਲਾਉਂਦੇ ਨੇ। ਦਮਾਲੇ ਦਾ ਸ਼ਿੰਗਾਰ ਆ, ਦਮਾਲੇ ਦਾ ਸ਼ਿੰਗਾਰ ਆ।
ਹੂੰ
ਬਾਕੀ ਇਹ ਆ ਵੀ ਬਾਣਾ ਤਾਂ ਸੋਹਣਾ ਹੀ ਹੋਣਾ ਚਾਹੀਦਾ ਨਾ, ਗੁਰੂ ਸਾਹਿਬ ਜੀ ਦੀ ਹਜ਼ੂਰੀ 'ਚ ਜਾਣਾ, ਕੀਰਤਨ ਕਰਨ ਜਾਣਾ। ਜਦ ਇੱਕ ਲੱਚਰ ਗਾਇਕੀ ਗਾਉਣ ਵਾਲਾ ਕਰੋੜ ਕਰੋੜ ਰੁਪਏ ਦੀ ਡਰੈਸ ਪਾ ਸਕਦਾ, ਤੇ ਜੇ ਕਿਸੇ ਸੰਤ ਨੇ ਪੰਜ ਹਜ਼ਾਰ ਦਾ ਚੋਲਾ ਪਾ ਲਿਆ ਤੇ ਕਿਉਂ ਚੁੱਭਦਾ ਕਿਸੇ ਨੂੰ?
ਚੁਭਣਾ ਨਹੀਂ ਚਾਹੀਦਾ।
ਕਾਹਦੇ ਵਾਸਤੇ ਕੀ ਲੋੜ ਆ? ਤੁਸੀਂ ਇੱਕ ਚੀਜ਼ ਦੇਖੋ, ਤੁਸੀਂ ਮੈਨੂੰ ਕੋਈ ਚੀਜ਼ ਦਿੱਤੀ ਆ, ਮੈਂ ਪਾਈ ਆ, ਮੇਰਾ ਸਰੀਰ ਆ, ਤੁਸੀਂ ਦਿੱਤੀ ਆ, ਤੇ ਜੇ ਤੀਸਰੇ ਬੰਦੇ ਨੂੰ ਕਿਉਂ ਤਕਲੀਫ ਆ ਜੀ?
ਹੂੰ
ਕਾਹਦੇ ਵਾਸਤੇ ਆ? ਨਹੀਂ ਹੋਣੀ ਚਾਹੀਦੀ।
ਹੂੰ
ਤੁਹਾਡਾ ਚੈਨਲ ਆ, ਤੁਸੀਂ ਆਪਦੇ ਚੈਨਲ ਤੇ ਕਮਾਈ ਕਰ ਰਹੇ ਹੋ।
ਹੂੰ
ਕੋਈ ਬੰਦਾ ਕਹੇ ਵੀ ਯਾਰ ਇਹ ਹਰ ਇੱਕ ਕੋਲ ਹੀ ਜਾਈ ਜਾਂਦਾ, ਹਰ ਇੱਕ ਕੋਲ ਜਾਈ, ਉਹ ਆਪਦਾ ਆਪ ਜਾਵੇ, ਆਪਦੀ ਮਿਹਨਤ ਕਰੇ, ਮਿਹਨਤ ਕਰਕੇ ਅੱਗੇ ਆਵੇ, ਠੀਕ ਨਹੀਂ?
ਹੂੰ
ਬਾਕੀ ਬਾਕੀ ਮੇਰੀ
ਬਾਬੇ ਹੁਣ ਇੱਥੋਂ ਇਹ ਕਹਿੰਦੀ ਕਿ ਬਾਬੇ ਸਿੰਗਰਾਂ ਨੂੰ ਫੋਲੋ ਕਰਦੇ ਨੇ ਕਿ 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 ਜੇ ਤੁਸੀਂ ਤੁਸੀਂ ਇੱਕ ਕਨਸੈਪਟ ਦਿੱਤਾ ਕਿ ਜੇ ਜੇ ਸਿੰਗਰ ਡੇਢ ਡੇਢ ਕਰੋੜ ਦੀ ਡਰੈਸ ਪਾਉਂਦੇ ਨੇ ਤੇ ਬਾਬੇ ਨੇ ਰੰਗ ਬਰੰਗੇ ਚੋਲੇ ਪਾਲੇ ਤਾਂ ਕੀ ਹੋ ਗਿਆ?
ਕਾਹਦੇ ਵਾਸਤੇ ਕਰਦੇ ਨੇ? ਇੱਕ ਹਾਂ ਆ ਕਦੇ ਕਿਸੇ ਨੇ ਰੌਲਾ ਪਾਇਆ ਇਹ?
ਬਿਲਕੁਲ ਪੈਂਦਾ।
ਬਹੁਤ ਕਮੈਂਟ ਨੇ ਤੁਹਾਡੀ ਇੰਟਰਵਿਊ ਥੱਲੇ ਕਮੈਂਟ ਹੁੰਦੇ ਆ।
ਤੁਹਾਨੂੰ ਮੈਂ ਦੱਸਦਾ ਵੀ ਕਦੇ ਕਿਸੇ ਨੇ ਰੌਲਾ ਪਾਇਆ ਵੀ ਫਲਾਣਾ ਕਲਾਕਾਰ ਆ ਤੇ ਇੰਨੇ ਕਰੋੜ ਦੀ ਡਰੈਸ ਪਾਉਂਦਾ, ਕਿਉਂ ਪਾਉਂਦਾ ਜੀ? ਪਾਇਆ ਕਿਸੇ ਨੇ?
ਨਹੀਂ ਪਾਉਂਦਾ। ਉਹਨਾਂ ਦਾ ਕਿੱਤਾ ਹੋ ਜਾ ਨਾ, ਤੁਹਾਡਾ ਤੁਹਾਡਾ ਕਿੱਤਾ ਹੋ ਜਾ। ਤੁਸੀਂ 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 ਕਹਿੰਦੇ ਹੋ ਕਿ ਦੋ ਰੋਟੀਆਂ, ਜਦੋਂ ਦੋ ਰੋਟੀਆਂ ਦਾ ਕਨਸੈਪਟ ਆ ਗਿਆ ਉੱਥੇ ਸਾਰੀਆਂ ਚੀਜ਼ਾਂ ਜੁੜਨਗੀਆਂ ਨਾਲ।
ਤੇ ਮੇਰੀ ਇੱਕ ਗੱਲ ਜਿਹੜਾ ਜਿਹੜਾ ਹਾਂ ਜੇ ਤੁਹਾਨੂੰ ਮੈਂ ਇਹ ਮੇਰੀ ਮੇਰੀ ਇੱਕ ਗੱਲ ਸੁਣੋ, ਜੇ ਜੇ ਕੋਈ ਮਹਾਪੁਰਸ਼, ਜੇ ਕੋਈ ਪ੍ਰਚਾਰਕ, ਜੇ ਕੋਈ ਗੁਰੂ ਕਾ ਕੀਰਤਨੀਆ ਕੀਰਤਨ ਕਰਦਾ ਏ, ਕਿਰਤ ਸੋਭਾ ਕਿਸੇ ਬੰਦੇ ਦੀ ਥੋੜੀ ਆ, ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਆ।
ਹੂੰ
ਤਾਂ ਇੱਥੇ ਤਾਂ ਲੋਕੀ ਸੋਨੇ 'ਚ ਵੀ ਤੋਲ ਦਿੰਦੇ ਨੇ, ਚੋਲੇ ਪਾਉਣੇ ਤਾਂ ਇਹ ਤਾਂ ਛੋਟੀਆਂ ਗੱਲਾਂ ਨੇ। ਗੱਡੀਆਂ ਕੀ ਸਾਰਾ ਪਤਾ ਅਗਲੇ ਨੂੰ ਗੁਰੂ ਗੁਰੂ ਦੀ ਸਿਫਤ ਕਰ ਰਹੇ ਨੇ।
ਹੂੰ
ਗੁਰੂ ਗੁਰੂ ਕੀ ਸਿਫਤ ਕਰਨ ਵਾਲੇ ਬੰਦੇ ਮਤਲਬ ਕੀ ਕਹੀਏ ਵੀ ਪਾਟੇ ਕੱਪੜੇ ਪਾ ਲਿਆ ਕਰਨ, ਉਹ ਪਾ ਕੇ ਜਾਇਆ ਕਰਨ।
ਬਾਬੇ ਜਦੋਂ ਬਾਬੇ ਕੋਲ ਚਾਰ ਪੈਸੇ ਆ ਜਾਂਦੇ, ਬਾਬੇ ਸਮੇਂ ਦੇ ਹਿਸਾਬ ਨਾਲ ਫਿਰ ਯੂ ਟਰਨ ਕਿਉਂ ਲੈਂਦੇ ਨੇ ਸਾਰੇ ਹੀ? ਜ਼ਿਆਦਾਤਰ ਜਿੰਨੇ ਬਾਬੇ ਹੁਣ ਤੱਕ ਹੋਏ, ਮੈਂ ਸਿੱਧੇ ਤੌਰ ਤੇ ਗੱਲ ਕਰਾਂ, ਮੈਂ ਬਾਹਲਾ ਘੁਮਾਵਾਂ ਫਿਰਾਵਾਂ ਨਾ, ਰਣਜੀਤ ਸਿੰਘ ਢੱਡਰੀਆਂ ਤੋਂ ਸ਼ੁਰੂ ਕਰ ਲਈਏ।
ਹਾਂ ਹਾਂ
ਜਦੋਂ ਉਹ ਦੀਵਾਨ ਲਾਉਂਦੇ ਨੇ, ਅਸੀਂ ਬਹੁਤ ਛੋਟੇ ਸੀ ਉਦੋਂ, ਅਸੀਂ ਵੀ ਸੁਣਿਆ, ਸਾਡੇ ਸਕੂਲ 'ਚ ਦੀਵਾਨ ਲੱਗਦੇ ਰਹੇ ਨੇ।
ਹਾਂ
ਉਦੋਂ ਕਨਸੈਪਟ ਹੋਰ ਸੀ, ਅੱਜ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਕਨਸੈਪਟ ਹੋਰ ਆ ਕਿ ਅੱਜ ਘੜੀ ਵੀ ਕਰੋੜ ਦੀ ਆ ਤੇ ਅੱਜ ਬੂਟ ਵੀ ਲੱਖਾਂ ਦੇ ਨੇ, ਤੇ ਅੱਜ ਉਸੇ ਰਣਜੀਤ ਸਿੰਘ ਢੱਡਰੀਆਂ ਦਾ ਲਾਈਫ ਸਟਾਈਲ ਵੱਖਰਾ ਤੇ ਉਹ ਗੁਰਬਾਣੀ ਤੋਂ ਵੱਖਰੇ ਹੋ ਕੇ ਗੱਲ ਕਰਦੇ ਨੇ।
ਹਾਂ ਹਾਂਜੀ ਹਾਂ। ਮੇਰੀ ਇੱਕ ਗੱਲ ਸੁਣੋ, ਤੁਸੀਂ ਤੁਸੀਂ ਗੁਰਬਾਣੀ ਗੱਲ ਤਾਂ ਗੁਰਬਾਣੀ ਦੀ ਕਰਦੇ ਆ, ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉੱਥੇ ਰਮਾਇਣ ਦਾ ਨਹੀਂ ਹੈਗਾ, ਤੁਸੀਂ ਪਰਮੇਸ਼ਰ ਦੁਆਰ ਜਾ ਕੇ ਦੇਖਿਓ।
ਹੂੰ
ਪਰ ਗੱਲ ਇਹ ਹੈ ਵੀ ਜਿਸ ਬੰਦੇ ਨੇ ਬਾਈ ਸਾਲ ਪ੍ਰਚਾਰ ਕੀਤਾ ਹੋਵੇ, ਬਾਈ ਸਾਲ ਦਸ ਲੱਖ ਬੰਦੇ ਨੂੰ ਅੰਮ੍ਰਿਤ ਛਕਾਇਆ ਹੋਵੇ, ਨੌਜਵਾਨਾਂ ਦੇ ਸਿਰਾਂ ਤੇ ਦਮਾਲੇ ਬਣਾਏ ਹੋਣ, ਜੇ ਕਰੋੜ ਰੁਪਏ ਦੀ ਉਹਨੇ ਘੜੀ ਲਾ ਲਈ ਤਾਂ ਕਿੱਡੀ ਕੁ ਗੱਲ ਆ, ਕਿੱਡੀ ਕੁ ਗੱਲ ਆ ਉਹ ਬੰਦੇ ਦੇ।
ਹੂੰ ਹੂੰ
ਤੁਸੀਂ ਮੇਰੀ ਇੱਕ ਗੱਲ ਸੁਣੋ, ਹੁਣ ਕਰੋੜ ਰੁਪਏ ਦੀ ਘੜੀ ਪਿੱਛੇ ਇਹ ਕਹਿ ਦੀ ਵੀ ਉਹਨੇ ਬਾਈ ਸਾਲ ਪ੍ਰਚਾਰ ਕਰਿਆ, ਉਹ ਸਾਰੀ ਸਵਾਹ ਹੈ ਤੇ ਮਤਲਬ ਇਹਨੂੰ ਤਾਂ ਸਾਡੇ ਵਾਂਗੂ ਸਾਦਾ ਰਹਿਣਾ ਚਾਹੀਦਾ ਜਾਂ ਸਾਦਾ। ਠੀਕ ਆ, ਅਗਲੇ ਨੂੰ ਸੰਗਤ ਨੇ ਦਿੱਤਾ ਹੈ, ਉਹਨੂੰ ਪਿਆਰ ਕਰਨ ਵਾਲੇ ਉਹਦੇ ਫੈਨ ਬਹੁਤ ਨੇ, ਐਦਾਂ ਐਦਾਂ ਦੇ ਫੈਨ ਨੇ ਜਿਹੜੇ ਕਹਿੰਦੇ ਤੁਸੀਂ ਹੁਕਮ ਕਰੋ ਕਰਨਾ ਕੀ ਆ, ਸਾਰਾ ਕੁਝ ਨਾਲ ਲਵਾਉਣ ਨੂੰ ਤਿਆਰ ਨੇ।
ਹੂੰ
ਸੰਗਤ ਬਹੁਤ ਪਿਆਰ ਕਰਦੀ ਆ। ਜੇ ਗਾਇਕਾਂ ਗਾਇਕ ਵੀਰਾਂ ਨੂੰ ਲੋਕ ਪਿਆਰ ਕਰਦੇ ਆ ਜਾਂ ਗਾਇਕੀ ਦੀ ਕਿਸੇ ਨੂੰ ਪਿਆਰ ਕਰਦੇ ਆ, ਨਾਲੇ ਸੰਗੀਤ ਸੁਰ ਹੈ ਇਹ, ਜਿਹਨੂੰ ਸੁਰ ਡੰਗ ਮਾਰ ਗਿਆ ਬਸ ਉਹ ਡੰਗਿਆ ਗਿਆ, ਉਹ ਅਗਲਾ ਆਪਣਾ ਆਪ ਲੜਾ। ਆਹ ਸੰਜੀਵ ਨਾਥ ਦੀ ਤੁਸੀਂ ਇੰਟਰਵਿਊ ਕਰੀ ਆ, ਸੁਣਨ ਵਾਸਤੇ ਦਿੱਲੀ ਤੋਂ ਭੱਜੇ ਆਉਂਦੇ ਨੇ ਮੈਨੂੰ। ਸੁਰ ਹੀ ਆ ਇਹ, ਹੋਰ ਤਾਂ ਕੋਈ ਨਹੀਂ। ਕਰੋੜਾਂ ਰੁਪਏ ਦਾ ਬਿਜ਼ਨਸ ਆ, ਤਿੰਨ ਚਾਰ ਸੌ ਕਿੱਲਾ ਜ਼ਮੀਨ ਦਾ ਉਹਨਾਂ ਦਾ, ਕਿੱਡੀ ਗੁਰੂ ਸਾਹਿਬ ਜੀ ਦੀ ਕਿਰਪਾ ਹੈ।
ਹੂੰ
ਪੰਜ ਹਜ਼ਾਰ ਬੱਚੀ ਉਹਨਾਂ ਦੇ ਕਾਲਜ 'ਚ ਪੜ੍ਹਦੀ ਉੱਥੇ, ਕਿੱਡਾ ਕਿੱਡਾ ਮਹਾਰਾਜ ਸਾਹਿਬ ਦੀ ਮਿਹਰ ਆ। ਤੇ ਕੀ ਸੁਰ ਦੀ ਮਾਰ ਆ ਬਸ ਇਹ।
ਹੂੰ
ਤੇ ਜੇ ਜੇ ਕੋਈ ਕਿਸੇ ਦਾ ਜੀਵਨ ਬਣ ਗਿਆ, ਕਿਸੇ ਦਾ ਕੋਈ ਬੰਦਾ ਨਸ਼ਾ ਕਰਦਾ ਹੈ, ਕੋਈ ਬੰਦਾ ਭੈੜੇ ਐਬ ਕਰਦਾ ਹੈ, ਅਰਬਾਂ ਰੁਪਏ ਦਾ ਮਾਲਕ ਆ, ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਜ਼ਿੰਦਗੀ ਜਿਉਣੀ ਕਿੱਦਾਂ ਹੈ। ਕਿਸੇ ਕਿਸੇ ਪ੍ਰਚਾਰਕ ਤੋਂ ਸਿੱਖਿਆ ਲੈ ਕੇ ਅਗਲਾ ਕਹੇ ਮੈਂ ਸੁਣਦਾ ਸੀ ਜੀ ਜੀਵਨ ਬਦਲ ਗਿਆ ਮੇਰਾ, ਤਾਂ ਕਿਸੇ ਨੇ ਦੇਤਾ ਤੇ ਕੀ ਅਤਕਥਨੀ ਆ।
ਹੂੰ
ਨਹੀਂ ਵਿਚਾਰਨੀ ਚਾਹੀਦੀਆਂ ਇੱਦਾਂ ਦੀਆਂ ਗੱਲਾਂ ਸਾਨੂੰ।
ਪਰ ਬਾਬੇ ਹਾਂ
ਜੇ ਦਸਵੇਂ ਪਾਤਸ਼ਾਹ, ਮੈਂ ਤੁਹਾਨੂੰ ਸੱਚੀ ਦੱਸਦਾ, ਜੇ ਦਸਵੇਂ ਪਾਤਸ਼ਾਹ ਅੱਜ ਦੇ ਸਮੇਂ 'ਚ ਹੁੰਦੇ ਨਾ, ਕਦੇ ਬਵੰਜਾ ਕਵੀਆਂ ਦਾ ਇਤਿਹਾਸ ਪੜ੍ਹ ਕੇ ਦੇਖ ਲਿਓ, ਸੋਨੇ 'ਚ ਤੋਲਿਆ ਹੋਇਆ ਮਹਾਰਾਜ ਨੇ ਕਵੀਆਂ ਨੂੰ। ਇਹ ਗੱਲਾਂ ਮਤਲਬ ਨਹੀਂ ਹੈ ਲੌਜਿਕ ਕੋਈ ਇਹਨਾਂ ਦਾ। ਲੋਕੀ ਕਰਦੇ ਤਾਂ ਹੈ ਨੇ, ਦੇਣ ਵਾਲਾ ਵੀ ਕੋਈ ਹੋਰ ਆ, ਪਾਉਣ ਵਾਲਾ ਵੀ ਕੋਈ ਹੋਰ ਆ, ਉਹ ਵਿੱਚ ਵਿਚਾਲੇ ਵਾਲੇ ਹੋਰ ਹੀ ਨੇ ਕੋਈ। ਨਹੀਂ ਹੋਣਾ ਚਾਹੀਦਾ ਇੱਦਾਂ
ਬਿਲਕੁਲ। ਤੇ ਜਿਹੜੇ ਤੁਹਾਡੇ ਨਵੇਂ ਗੀਤ ਆ ਰਹੇ ਨੇ, ਜਾਂਦੇ ਜਾਂਦੇ ਮੈਂ ਉਸ ਤੇ ਵੀ ਜ਼ਰੂਰ ਜਿਹੜੀ ਗੱਲ ਕਰੀਏ।
ਜੀ।
ਇੱਕ ਤਾਂ ਸੱਤਰ ਜਿਹੜੀਆਂ ਦੋ ਰੋਟੀਆਂ ਜਿਹਦੇ ਤੇ ਆਪਾਂ ਪੂਰੀ ਇੰਟਰਵਿਊ ਚੱਲੀ ਆ ਆਪਣੀ, ਦੋ ਰੋਟੀਆਂ ਦੀ ਸੱਤਰਾਂ ਜ਼ਰੂਰ ਸੁਣਾ ਦਿਓ।
ਹਾਂਜੀ ਜੀ ਜੀ। ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ, ਖਾਣੀਆਂ ਤਾਂ ਬੰਦੇ ਆ ਤੂੰ ਦੋ ਰੋਟੀਆਂ, ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ, ਖਾਣੀਆਂ ਤਾਂ ਬੰਦੇ ਆ ਤੂੰ ਦੋ ਰੋਟੀਆਂ, ਖਾਣੀਆਂ ਤਾਂ ਬੰਦੇ ਆ ਤੂੰ ਦੋ ਰੋਟੀਆਂ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਆਵਾਜ਼ ਤੁਹਾਡੀ ਬਹੁਤ ਸੋਹਣੀ ਹੈ, ਪਰਮਾਤਮਾ ਨੇ ਬਖਸ਼ੀ, ਪਰ ਇਹ ਵੀ ਨਾਲ ਨਾਲ ਜ਼ਰੂਰ ਹੈ ਕਿ ਹੁਣ ਰੰਗ ਬਰੰਗੇ ਚੋਲਿਆਂ ਤੇ ਜਿਹੜਾ ਤੁਹਾਨੂੰ ਮੈਂ ਸਵਾਲ ਕੀਤਾ ਸੀ, ਮੈਂ ਆਖਰੀ ਜਾਂਦੇ ਜਾਂਦੇ ਉਹ ਸਵਾਲ ਜ਼ਰੂਰ ਕਰੂੰਗਾ ਇਸ ਇਸ ਕਨਸੈਪਟ ਨੂੰ ਲੈ ਕੇ ਕਿੰਤੂ ਪਰੰਤੂ ਬਹੁਤ ਹੈ ਕਿ ਚੋਲੇ ਰੰਗ ਬਰੰਗੇ ਹੋ ਗਏ।
ਜੀ। ਹਾਂਜੀ, ਹੂੰ
ਹਾਲਾਂਕਿ ਜਦੋਂ ਸਿੱਖ ਧਰਮ ਦੀ ਮਰਿਆਦਾ ਦੀ ਗੱਲ ਆਉਂਦੀ ਆ, ਜਦੋਂ ਪਿੱਛੇ ਜੇ ਵੀ ਨਿਸ਼ਾਨ ਸਾਹਿਬਾਂ ਦਾ ਰੌਲਾ ਪਿਆ ਸੀ ਕਿ ਰੰਗ ਬਦਲ ਰਹੇ, ਉਦੋਂ ਕਹਿੰਦੇ ਸੀ ਕਹਿੰਦੇ ਸਿੱਖ ਧਰਮ 'ਚ ਚਾਰ ਰੰਗ ਜਿਹੜੇ ਨੇ ਉਹ ਪ੍ਰਮਾਣਿਤ ਨੇ।
ਹੂੰ ਹੂੰ ਹੂੰ
ਉਹਨਾਂ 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 ਚਾਰ ਰੰਗਾਂ ਦੇ ਬਾਰੇ।
ਚਾਰ ਰੰਗ ਸਿੱਖ ਧਰਮ 'ਚ ਪ੍ਰਮਾਣਿਤ ਤਾਂ ਹੈਗੇ ਨੇ, ਪਰ ਬਾਕੀ ਰੰਗ ਕਿਹਨੇ ਬਣਾਏ ਨੇ? ਇਹ ਬਾਕੀ ਦੇ ਰੰਗ ਕਿਹਨੇ ਬਣਾਏ ਨੇ? ਨਾਰਮਲ ਜੀ ਗੱਲ ਆ, ਤੁਸੀਂ ਦੱਸੋ। ਚਾਰ ਰੰਗ ਸਿੱਖ ਨੇ ਪੀਲਾ, ਕਾਲਾ, ਚਿੱਟਾ ਤੇ ਨੀਲਾ ਪਾਉਣਾ, ਬਾਕੀ ਰੰਗ ਕਿਹਨੇ ਬਣਾਏ ਨੇ?
ਹੂੰ ਗਲਤ ਗਲਤ ਪ੍ਰਮਾਣਿਤ ਦੀ ਹੈ। ਐ ਤਾਂ ਐ ਤਾਂ ਐ ਤਾਂ ਜਦੋਂ ਆਪਾਂ ਸਿੱਖ ਧਰਮ ਦੀ ਗੱਲ ਹੈ,
ਪ੍ਰਮਾਣਿਤ ਤਾਂ ਪ੍ਰਮਾਣਿਤ ਤਾਂ ਹੈਗੇ ਨੇ, ਬਾਕੀ ਵੀ ਤਾਂ ਆ ਹਰਾ ਰੰਗ ਆ, ਪੱਤੇ ਹੁਣ ਹਰੇ ਰੰਗ ਦੇ ਨੇ, ਕਣਕ ਖਾਣ ਤੋਂ ਪਹਿਲਾਂ ਹਰੀ ਹੁੰਦੀ ਆ, ਕੱਦੂ ਖਾਣ ਤੋਂ ਪਹਿਲਾਂ ਹਰਾ ਹੁੰਦਾ, ਸਬਜ਼ੀਆਂ ਸਾਰੀਆਂ ਹਰੀਆਂ ਹੁੰਦੀਆਂ ਨੇ, ਰੰਗ ਉਹਦੇ ਹਰੇ ਨੇ, ਕੀ ਕੱਢ ਦੋਗੇ ਉਹਨੂੰ?
ਉਹ ਤਾਂ ਖਾਣ ਪੀਣ ਤੇ ਆ ਗਈ ਨਾ। ਤੁਸੀਂ ਗੱਲ ਪ੍ਰਮਾਣਿਤ ਗੱਲ ਗੱਲ ਪ੍ਰਮਾਣਿਤ ਦੀ ਆ ਗਈ ਨਾ।
ਕੱਲੇ ਖਾਣ ਦੀ ਗੱਲ, ਬਾਕੀ ਰੰਗ ਕਿਹਨੇ ਬਣਾਏ ਨੇ? ਕੱਲੇ ਕਿੰਨੇ ਕਿੰਨੇ ਨੇ?
ਐ ਤਾਂ ਐ ਤਾਂ ਐ ਤਾਂ ਸਾਡੀ ਮਰਿਆਦਾ 'ਚ ਬਹੁਤ ਸਾਰੀਆਂ ਚੀਜ਼ਾਂ ਤੇ ਰੋਕ ਆ ਨਾ।
ਪਰ ਤੁਹਾਨੂੰ ਮੈਂ ਤੁਹਾਨੂੰ ਮੈਂ ਦੱਸਦਾ ਤੁਹਾਨੂੰ ਮੈਂ ਦੱਸਦਾ ਹੁਣ ਹੁਣ ਤੁਹਾਨੂੰ ਮੈਂ ਦੱਸ, ਚਾਰ ਰੰਗ ਆਉਂਦੇ ਆ ਨਾ ਸਿੱਖ ਧਰਮ 'ਚ, ਕਾਲਾ, ਨੀਲਾ, ਪੀਲਾ ਤੇ ਚਿੱਟਾ, ਠੀਕ ਆ ਜੀ।
ਹੂੰ ਹੂੰ
ਹੁਣ ਕਈ ਖਾਕੀ ਰੰਗ ਦੇ ਚੋਲਾ ਪਾਉਂਦੇ ਨੇ ਸਾਦਾ, ਉਹ ਆਉਂਦਾ, ਉਹ ਪ੍ਰਮਾਣਿਤ ਆ?
ਹੂੰ ਨਹੀਂ ਪ੍ਰਮਾਣਿਤ। ਤੇ ਅਸੀਂ ਉਹੀ ਤੇ ਅਸੀਂ ਉਹੀ ਕਹਿ ਰਹੇ ਹਾਂ ਨਾ ਕਿ ਨਾ।
ਕਿਉਂ ਪਾਉਂਦੇ ਨੇ ਫਿਰ? ਉਹ ਤਾਂ ਭੜਕਮਾ ਨਹੀਂ, ਉਹ ਤਾਂ ਸਾਦਾ ਹੀ ਆ।
ਹੂੰ
ਕੋਈ ਕੋਈ ਅਚਕਨ ਪਾਉਂਦਾ, ਕੋਈ ਮਤਲਬ ਡੱਬੀਆਂ ਵਾਲਾ ਚੋਲਾ ਪਾਉਂਦਾ, ਕੋਈ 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 ਖੱਦਰ ਦਾ ਵੀ ਪਾ ਲੈਂਦਾ ਹੈ, ਹਨਾ, ਕੋਈ ਬਿਲਕੁਲ ਸਾਦੇ ਚੋਲੇ ਪਾ ਲੈਂਦਾ, ਕੋਈ ਸਾਦੇ ਦਰਮਿਆਨੇ ਰੰਗ ਪਾ ਲੈਂਦਾ।
ਹੂੰ
ਉਹ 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 ਆਉਂਦੇ ਕਿਸੇ ਮਰਿਆਦਾ 'ਚ?
ਉਹ ਤਾਂ ਹੁਣ ਹੁਣ ਤਾਂ ਰੰਗ ਸੰਪਰਦਾਵਾਂ ਦੇ ਹਿਸਾਬ ਨਾਲ ਵੀ ਵੰਡੇ ਗਏ ਨਾ ਕਿ ਆਹ ਸੰਪਰਦਾ ਰੰਗ ਪਾਊਗੀ, ਆਹ ਸੰਪਰਦਾ ਰੰਗ ਪਾਊ, ਆਹ ਸੰਪਰਦਾ ਰੰਗ ਪਾਊ।
ਹਾਂ ਹਾਂ, ਉਹ ਵੰਡੇ ਵੰਡੇ ਤਾਂ ਗਏ। ਗੱਲ ਇਹ ਆ, ਰੰਗ ਜਿੰਨੇ ਨੇ ਸਾਰੇ ਪਰਮੇਸ਼ਰ ਨੇ ਹੀ ਬਣਾਏ ਨੇ। ਇਹ ਜੇ ਬੰਦਾ ਧਰਤੀ ਤੇ ਭੇਜਿਆ ਨਾ ਮਾਲਕ ਨੇ, ਤੇ ਆ ਦਿਮਾਗ ਵੀ ਉਹਨੂੰ, ਆ ਜਹਾਜ਼ ਜਿਹੜੇ, ਲਾਈਟਾਂ ਜਿਹੜੀਆਂ, ਜੋ ਵੀ ਆ, ਮੇਰੀ ਨਜ਼ਰ 'ਚ ਹੋ ਸਕਦਾ ਮੈਂ ਗਲਤ ਹੋਵਾਂ, ਪਰ ਜੋ ਵੀ ਇੱਕ ਗੁਰੂ ਸਾਹਿਬ ਨੇ ਕਰਿਆ ਹੋਇਆ ਸਾਰਾ ਇਹ।
ਹੂੰ ਹੂੰ
ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸਾਰੀ ਦੁਨੀਆ ਨੂੰ ਚਲਾ ਰਹੇ ਨੇ। ਜੇ ਕਿਸੇ ਦੇ ਜੇ ਕਿਸੇ ਨੂੰ ਜਨਮ ਦਿੱਤਾ ਤਾਂ ਵੱਡਾ ਹੋਇਆ, ਜੇ ਵੱਡਾ ਹੋਇਆ ਤਾਂ ਉਹਦੇ ਉਹਨੂੰ ਦਿਮਾਗ ਦਿੱਤਾ, ਜੇ ਦਿਮਾਗ ਦਿੱਤਾ ਤਾਂ ਥੋਟ ਆਈ ਲਾਈਟ ਬਣਾਉਣ ਲਾਈਟ ਬਣਾਉਣ ਦਾ।
ਹੂੰ
ਜੇ ਦਿਮਾਗ ਦਿੱਤਾ ਗੁਰੂ ਸਾਹਿਬ ਜੀ ਨੇ, ਮਹਾਰਾਜ ਸਾਹ ਹੀ ਨਾ ਦਿੰਦੇ ਤਾਂ ਕਿੱਥੋਂ ਕੋਈ ਜਹਾਜ਼ ਬਣਾ ਲੈਂਦਾ?
ਹੂੰ
ਜਹਾਜ਼ ਹਵਾ ਚ ਉਡਾਉਣ ਦਾ ਵੀ ਕਿਸੇ ਨੂੰ ਸੋਚ ਸੋਚ ਦਿੱਤੀ ਆ ਨਾ ਮਹਾਰਾਜ ਨੇ, ਤੇ ਉਹ ਗੁਰੂ ਸਾਹਿਬ ਘਟਾਂ ਘਟਾਂ ਚ ਆਪਦੇ ਹਿਸਾਬ ਨਾਲ ਆਪੇ ਵਰਤ ਰਹੇ ਨੇ।
ਹੂੰ
ਇਸ ਕਰਕੇ ਰੰਗ ਜਿਹੜੇ ਚਾਰ ਪ੍ਰਮਾਣਿਤ ਨੇ ਉਹ ਪਾਉਂਦੇ ਆ, ਦਰਮਿਆਨੇ ਰੰਗ ਸਾਰੇ ਸਿੱਖ ਪਾ ਲੈਂਦੇ ਆ।
ਹੂੰ
ਤੁਸੀਂ ਮੇਰੇ ਕਦੇ ਭੜਕ ਭੜਕਿਆ ਚੋ ਭੜਕੀਲਾ ਚੋਲਾ ਦੇਖਿਆ ਕਦੇ?
ਕਦੇ ਨਹੀਂ ਦੇਖਿਆ ਹੋਣਾ। ਜ਼ਿਆਦਾਤਰ ਮੈਂ ਚਿੱਟੇ ਬਸਤਰ ਪਾਉਣਾ ਜਾਂ ਫਿਰ ਨੋਰਮਲ ਜਿਹੜੇ ਬਸਤਰ ਨੇ, ਉਹ ਉਹ ਸਾਦੇ ਜਿਹੜੇ ਬਸਤਰ ਨੇ। ਔਰ ਇੱਥੋਂ ਤੱਕ ਦੇਖੋ, ਇਹ ਕਹਿਣ ਨੂੰ ਗੱਲਾਂ ਬਹੁਤ ਸਾਰੀਆਂ ਆ ਜਾਂਦੀਆਂ ਨੇ, ਕਿਉਂਕਿ ਹੁਣ ਮੰਨ ਕੇ ਚੱਲੋ ਵੀ ਮੈਂ ਆਰਟੀਫਿਸ਼ਲ ਦਾ ਵੀ ਸੋਨਾ ਪਾ ਲਾਂ ਤਾਂ ਮੇਰੇ ਉਹ ਵੀ ਅਸਲੀ ਲੱਗਣਾ, ਅਗਲਾ ਕਹਿਣਾ ਐਡਾ ਵੱਡਾ ਨਾਮ ਆ, ਨਕਲੀ ਥੋੜ੍ਹੀ ਪਾਊ।
ਹੂੰ
ਪਰ ਆਪਾਂ ਨੂੰ ਉਹ ਚੀਜ਼ਾਂ ਕਰਨੀਆਂ ਹੀ ਨਹੀਂ ਚਾਹੀਦੀਆਂ। ਜਦੋਂ ਸਾਡਾ ਬੋਲਿਆ, ਸਾਡਾ ਦੇਖਿਆ ਬਹੁਤ ਵੱਡੇ ਪੱਧਰ ਤੇ ਜਾਂਦਾ ਨਾ, ਤਾਂ ਸਾਨੂੰ ਆਪਦਾ ਜਿਹੜਾ ਜੀਵਨ ਆ ਉਹ ਬਹੁਤ ਸਹਿਜ ਤਰੀਕੇ ਨਾਲ ਵਿਚਰਨਾ। ਗੁਰਸਿੱਖ ਦਾ ਜਿਹੜਾ ਜੀਵਨ ਆ ਉਹ ਤਾਂ ਹੈ ਹੀ ਸਹਿਜ ਦਾ ਹੈ, ਸਾਦਗੀ ਦਾ ਹੈ।
ਹੂੰ
ਪਰ ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਸਾਰਿਆਂ ਨੂੰ ਸੁਮੱਤ ਆਵੇ।
ਹੂੰ ਬਿਲਕੁਲ।
ਇਹ ਹੈ।
ਸੋ ਇਹ ਸਨ ਬਾਬਾ ਗੁਲਾਬ ਸਿੰਘ, ਜਿਨ੍ਹਾਂ ਦੇ ਨਾਲ ਗੱਲਬਾਤ ਹੋਈ ਆ। ਇਹਨਾਂ ਦਾ ਇੱਕ ਨਵਾਂ ਗੀਤ ਆ ਰਿਹਾ ਹੈ, ਜਿਸ ਗੀਤ ਨੂੰ ਲੈ ਕੇ ਚਰਚਾ ਵਿੱਚ ਜੁੜੇ ਸੀ, ਪਰ ਇਹ ਬਹੁਤ ਸਾਰੇ ਸਵਾਲ ਸੀ ਜਿਹੜੇ ਖਾਸ ਤੌਰ ਤੇ ਬਾਬਾ ਗੁਲਾਬ ਸਿੰਘ ਹੋਣਾ ਦੀ ਜਦੋਂ ਵੀਡੀਓਜ਼ ਦੇਖਦੇ ਹੋ ਤਾਂ ਥੱਲੇ ਕਮੈਂਟਾਂ ਦੇ ਵਿੱਚ ਬਾਬਾ ਗੁਲਾਬ ਸਿੰਘ ਹੋਣਾ ਤੋਂ ਸਵਾਲ ਹੁੰਦੇ ਨੇ। ਸੋ ਇਹ ਸੰਗਤ ਦੇ ਸਵਾਲ ਸੀ ਜਿਹੜੇ ਕੀਤੇ ਨੇ। ਬਾਬਾ ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ।
ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ।